ਹਲਕਾ ਪਾਇਲ ਦੇ ਸਾਬਕਾ ਵਿਧਾਇਕ ਸਰਦਾਰ ਲਖਬੀਰ ਸਿੰਘ ਲੱਖਾ ਪਰਿਵਾਰ ਸਮੇਤ ਅਤੇ ਹੋਰ ਟੀਮ ਵਰਕਰ ਆਗੂਆਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਪਾਇਲ ਤੋਂ ਪੈਦਲ ਯਾਤਰਾ ਸਰਹਿੰਦ ਸ਼੍ਰੀ ਫ਼ਤਹਿਗੜ੍ਹ ਸਾਹਿਬ ਹੋਏ ਨਤਮਸਤਕ। PT News Punjab ਦੇ ਨਾਲ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ।
ਕੀ ਕਹਿਣਾ ਚਾਹੋਗੇ?
ਹੈਲੋ।
ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ?
ਅੱਜ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਅਸੀਂ ਪਰਿਵਾਰ ਸਮੇਤ, ਸਾਥੀਆਂ ਸਮੇਤ ਇੱਥੇ ਨਤਮਸਤਕ ਹੋਣ ਆਏ ਹਾਂ।
ਕਿੰਨੀ ਵਾਰ ਯਾਤਰਾ ਕਰ ਰਹੇ ਹੋ ਹਰੇਕ ਸਾਲ ਦੀ ਤਰ੍ਹਾਂ?
ਪੰਜਵੀਂ ਯਾਤਰਾ ਇਹ, ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖਣ।
ਸਰ, ਨਾਮ ਵੀ ਦੱਸ ਦਿਓ।
ਲਖਵੀਰ ਸਿੰਘ, ਐਕਸ ਐਮਐਲਏ ਪਾਇਲ।
Thank you ਜੀ।
ਫੜ ਕੇ ਫੋਨ।
ਕੀ ਕਹਿਣਾ ਚਾਹੋਗੇ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਸੰਗਤਾਂ ਦਾ ਉਤਸ਼ਾਹ ਤੇ ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। PT News channel ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਧਰਤੀ ਬਹੁਤ ਮਹਾਨ ਹੈ, ਸ਼ਹੀਦਾਂ ਦੀ ਧਰਤੀ ਹੈ। ਸਾਲ ਦੇ ਸਾਲ ਇੱਥੇ ਲੱਗਦਾ ਹੈ, ਬੜੀ ਦੂਰੋਂ ਦੂਰੋਂ, ਪੂਰੇ ਦੇਸ਼ ਦੀ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ। ਤਾਂ ਉਹਦੇ ਵਾਸਤੇ ਇੱਕ ਬੇਨਤੀ ਹੈ ਵੀ ਅਸੀਂ ਜਿੱਥੇ ਆਉਂਦੇ ਹਾਂ, ਇੱਥੇ ਇਹਨੂੰ ਮੇਲਾ ਨਾ ਬਣਾਈਏ। ਇੱਥੇ ਤੁਸੀਂ ਬਹੁਤ ਕੁਝ ਦੇਖੋ, ਇੱਥੇ ਬਹੁਤ ਪਿਆਰ ਤੇ ਸਤਿਕਾਰ ਨਾਲ ਸਾਨੂੰ ਇੱਥੇ ਸਤਿਕਾਰ ਸਹਿਤ ਮੱਥਾ ਟੇਕਣਾ ਚਾਹੀਦਾ ਤੇ ਕੁਝ ਪਲ ਇੱਥੇ ਰਹਿ ਕੇ ਬਾਣੀ ਸੁਣੀਏ, ਸੇਵਾ ਦੇ ਵਿੱਚ ਜ਼ਰੂਰ ਯੋਗਦਾਨ ਪਾਓ। ਤੇ ਉਸ ਤੋਂ ਬਾਅਦ ਧਾਰਮਿਕ ਸਾਹਿਤ, ਇੱਥੋਂ ਦਾ ਇਤਿਹਾਸ ਹੈ ਜਿਹੜਾ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਵੱਡੀ ਗੱਲ ਇਹ ਹੈ ਵੀ ਸਾਹਿਬਜ਼ਾਦਿਆਂ ਨੇ ਜਿੰਨੀ ਦ੍ਰਿੜਤਾ ਨਾਲ, ਸਿਦਕ ਨਾਲ, ਅਡੋਲ ਰਹਿ ਕੇ ਸ਼ਹਾਦਤ ਦਿੱਤੀ ਹੈ, ਉਹਦੇ ਚੋਂ ਇਹ ਪਤਾ ਲੱਗਦਾ ਸਾਡਾ ਬਚਪਨ ਬਹੁਤ ਅਮੀਰ ਹੈ। ਬਚਪਨਾ ਜਿਹੜਾ ਹੁੰਦਾ ਕਦੀ ਕਮਜ਼ੋਰ ਨਹੀਂ ਹੁੰਦਾ। ਜੇ ਬਚਪਨੇ ਨੂੰ ਸਹੀ ਸੇਧ ਮਿਲ ਜਾਏ ਮਾਂ-ਬਾਪ ਰਾਹੀਂ, ਸਕੂਲਾਂ ਰਾਹੀਂ ਤੇ ਵਡੇਰਿਆਂ ਰਾਹੀਂ ਜਾਂ ਗੁਰੂ ਘਰਾਂ ਰਾਹੀਂ, ਤੇ ਸਾਡਾ ਬਚਪਨ ਕਦੀ ਮਾੜੇ ਪਾਸੇ ਨਹੀਂ ਜਾਏਗਾ, ਬੱਚੇ ਕਦੇ ਬੁਰੇ ਪਾਸੇ ਨਹੀਂ ਜਾਣਗੇ। ਜੇ ਬੱਚਿਆਂ ਨੂੰ ਅਸੀਂ ਚੰਗੀਆਂ ਸਿੱਖਿਆਵਾਂ ਦੇ ਦਈਏ ਨਾ, ਉਹ ਬੱਚੇ ਯਕੀਨਨ ਸਾਹਿਬਜ਼ਾਦਿਆਂ ਦੇ ਵਾਰਸ ਬਣਦੇ ਨੇ।
ਤਾਂ ਸਾਡਾ ਸਾਰਿਆਂ ਦੇ ਫਰਜ਼ ਵੀ ਬਣਦਾ ਵੀ ਇਸ ਧਰਤੀ ਤੋਂ ਅਸੀਂ ਇੱਕ ਐਸਾ ਮੈਸੇਜ ਲੈ ਕੇ ਜਾਈਏ ਕਿ ਜਿਹਦੇ ਨਾਲ ਸਾਡੀ ਕੌਮ ਦਾ ਬਚਪਨ, ਸਾਡੀ ਕੌਮ ਦੀ ਜਵਾਨੀ ਤੇ ਸਾਡੀ ਕੌਮ ਦਾ ਬੁਢਾਪਾ ਉਹ ਗੁਰੂ ਨਾਲ, ਗੁਰਮਤਿ ਨਾਲ, ਗੁਰਬਾਣੀ ਨਾਲ ਜੁੜ ਕੇ ਚੰਗਾ ਜੀਵਨ ਜੀਵੇ, ਨਸ਼ਿਆਂ ਤੋਂ ਰਹਿਤ ਹੋਵੋ, ਪਤਿਤ ਪੁਣੇ ਤੋਂ ਰਹਿਤ ਹੋਈਏ ਤੇ ਚੰਗੇ ਮਾੜੇ ਹੋਰ ਬੁਰੀਆਂ ਚੀਜ਼ਾਂ, ਕਰਮ ਕਾਂਡਾਂ, ਵਹਿਮਾਂ ਭਰਮਾਂ ਨੂੰ ਛੱਡ ਕੇ ਆਪਾਂ ਗੁਰੂ ਦੇ ਵੱਲ ਵਧੀਏ, ਫਿਰ ਸਾਡੇ ਆਉਣੇ ਤੇ ਦਿਨ ਮਨਾਉਣੇ ਸਫਲ।
ਇਸ ਜਗ੍ਹਾ ਤੇ ਜੋ ਲੰਗਰ ਲਗਾਇਆ ਗਿਆ, ਇਹਦੇ ਵਿੱਚ ਸੰਗਤਾਂ ਦਾ ਕੀ ਤੁਹਾਨੂੰ ਸਹਿਯੋਗ, ਉਤਸ਼ਾਹ ਦੇਖਿਆ ਜਾਂਦਾ?
ਲੰਗਰ ਲਗਾਉਣ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ, ਜਿੰਨਾ ਕਹਿ ਲਈਏ ਉਹ ਥੋੜ੍ਹਾ। ਸਭ ਤੋਂ ਵੱਧ ਪੰਜਾਬੀਆਂ ਨੂੰ ਮਤਲਬ ਇਹ ਹੁੰਦਾ ਵੀ ਅਸੀਂ ਆਪਣੀ ਜਿਹੜੀ ਵੱਧ ਤੋਂ ਵੱਧ ਤਿਲ ਫੁੱਲ ਜਿਹੜਾ ਯੋਗਦਾਨ ਹੈ ਉਹ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਸਾਡੀ ਹਾਜ਼ਰੀ ਲੱਗੇ। ਤੋ ਲੰਗਰ ਦੀ ਕੋਈ ਕਮੀ ਨਹੀਂ, ਕੋਈ ਘਾਟ ਨਹੀਂ। ਹਾਂ, ਇੱਕ ਬੇਨਤੀ ਜ਼ਰੂਰ ਹੈ ਵੀ ਕੋਸ਼ਿਸ਼ ਕਰੋ ਮਿੱਠੇ ਪਕਵਾਨ, ਬਹੁਤੇ ਸਵਾਦਲੇ ਪਕਵਾਨ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਆਪਾਂ ਸਾਹਿਬਜ਼ਾਦਿਆਂ ਦੀ ਯਾਦ 'ਚ ਇੱਥੇ ਆਪਾਂ ਉਹਨਾਂ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਆਏ ਹਾਂ। ਸਾਰਾ ਸਾਲ ਆਪਾਂ ਬਹੁਤ ਕੁਛ ਖਾਂਦੇ ਹਾਂ, ਮਿੱਠੇ ਪਕਵਾਨ, ਵਧੀਆ ਪਕਵਾਨ, ਉਹ ਸਾਰਾ ਸਾਲ ਚੱਲਦਾ, ਪਰ ਆਹ ਦਿਨਾਂ ਵਿੱਚ ਸਾਦਗੀ ਨਾਲ ਰਹਿਣਾ ਚਾਹੀਦਾ। ਸਾਦਾ ਪਹਿਰਾਵਾ ਹੋਵੇ, ਸਾਦਾ ਸਾਡਾ ਰਹਿਣ ਸਹਿਣ ਹੋਵੇ ਤੇ ਸਾਦਾ ਹੀ ਸਾਡਾ ਖਾਣ ਪੀਣ ਹੋਵੇ। ਉਹਦੇ ਨਾਲ ਪੂਰੀ ਦੁਨੀਆ 'ਚ ਇੱਕ ਚੰਗਾ ਸੁਨੇਹਾ ਇਹ ਜਾਏਗਾ ਵੀ ਵਾਕਈ ਜਿਹੜੀ ਸਿੱਖ ਕੌਮ ਹੈ ਜਾਂ ਸਾਡੇ ਪੰਜਾਬੀ ਭਾਈਚਾਰਾ ਹੈ, ਇਹ ਆਪਣੇ ਗੁਰੂ ਤੇ ਗੁਰੂ ਘਰ ਨੂੰ, ਸ਼ਹੀਦਾਂ ਨੂੰ ਬਹੁਤ ਪਿਆਰ ਕਰਦਾ ਹੈ। ਤੇ ਉਹਨਾਂ ਦਿਨਾਂ ਵਿੱਚ ਜਿਵੇਂ ਸਾਡੇ ਸਾਹਿਬਜ਼ਾਦੇ ਨੇ ਜੀਵਨ ਬਤੀਤ ਕੀਤਾ, ਉਹ ਭੁੰਜੇ ਰਹੇ, 3 ਦਿਨ ਭੁੱਖੇ ਵੀ ਰਹੇ, ਪਰ ਉਹਨਾਂ ਨੇ ਚੜ੍ਹਦੀ ਕਲਾ 'ਚ ਅਡੋਲ ਰਹਿ ਕੇ ਉਹਨਾਂ ਨੇ ਸੇਵਾ ਨਿਭਾਈ।
ਸਿੰਘ ਸਾਹਿਬ, ਕੀ ਨਾਮ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਹੈ ਜੀ ਗਿਆਨੀ ਜਸਵੀਰ ਸਿੰਘ ਚਾਕਰ। ਅਸੀਂ ਭਗਤ ਪੂਰਨ ਸਿੰਘ ਗੁਰਮਤਿ ਕਾਲਜ 2 ਨੰਬਰ ਤੋਂ ਸਰਦਾਰ, ਉੱਥੇ ਗੁਰਮਤਿ ਵਿੱਦਿਆ ਕੇਂਦਰ ਸਾਡਾ ਖੁੱਲ੍ਹਿਆ, ਜਿਸ ਵਿੱਚ ਅਸੀਂ ਵਿਦਿਆਰਥੀਆਂ ਨੂੰ ਨਸ਼ਿਆਂ ਪਤਿਤਪੁਣੇ ਤੋਂ ਬਚਾ ਕੇ ਗੁਰਬਾਣੀ, ਗੁਰਮਤਿ ਇਤਿਹਾਸ ਨਾਲ ਜੋੜਦੇ ਹਾਂ, ਤੰਤੀ ਸਾਜ਼ਾਂ ਨਾਲ ਅਸੀਂ ਕੀਰਤਨ ਸਿਖਾਉਂਦੇ ਹਾਂ ਤੇ ਇਹ ਸਾਰੀ ਸੇਵਾ ਨਿਸ਼ਕਾਮ ਹੈ, ਬਿਲਕੁਲ ਫ੍ਰੀ ਹੈ। ਤੇ ਸਾਡਾ ਸੰਸਥਾ ਪਿੰਗਲਵਾੜੇ ਦੇ ਸਹਿਯੋਗ ਨਾਲ ਗੁਰਮਤਿ ਕਾਲਜ ਰੋਪੜ ਤੋਂ ਚੱਲ ਰਹੀ ਹੈ, ਜਿੱਥੇ ਬੱਚਿਆਂ ਨੂੰ ਬਿਲਕੁਲ ਨਿਸ਼ਕਾਮ ਤੇ ਫ੍ਰੀ ਧਰਮ ਦੀ ਸਿੱਖਿਆ, ਨਾਲ ਨਾਲ ਸਕਿੱਲ ਡਿਵੈਲਪਮੈਂਟ ਦੇ ਕੋਰਸ।
ਇੱਥੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਸੇਵਾ ਨਿਭਾਉਂਦਿਆਂ ਨੂੰ ਸ਼ਹੀਦੀ ਸਭਾ ਦੇ ਦੌਰਾਨ?
ਸ਼ਹੀਦੀ ਸਭਾ ਦੌਰਾਨ ਇਹ ਸਾਡਾ ਇਸ ਸਮੇਂ ਤੀਸਰੇ ਸਾਲ ਹੈ ਜੀ ਸਾਡਾ ਕੀਰਤਨ ਸਟਾਲ। ਤੇ ਇੱਕ ਗੱਲ ਅਸੀਂ ਹੋਰ ਦੇਖੀ ਇੱਥੇ ਵੀ ਸੰਗਤ ਵਿੱਚ ਬਹੁਤ ਉਤਸ਼ਾਹ, ਜਿਵੇਂ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਖਾਣ ਪੀਣ ਦੀਆਂ, ਖੇਡਾਂ ਖਿਡੌਣੇ ਦੀਆਂ ਦੁਕਾਨਾਂ ਨੇ, ਪਰ ਲਿਟਰੇਚਰ ਦੀਆਂ, ਧਾਰਮਿਕ ਸਾਹਿਤ ਦੀਆਂ ਦੁਕਾਨਾਂ ਜਾਂ ਕਹਿ ਲਓ ਸਟਾਲ ਬਹੁਤ ਘੱਟ ਨੇ। ਸੋ ਜਿਸ ਕਰਕੇ ਸਾਨੂੰ ਬਹੁਤ ਵੱਡਾ ਰਿਸਪੌਂਸ ਮਿਲਦਾ, ਸੰਗਤ ਆਉਂਦੀ ਵੀ ਆ ਤੇ ਬਹੁਤ ਲੋਕ ਕਹਿ ਕੇ ਗਏ ਨੇ ਵੀ ਸਭ ਤੋਂ ਵਧੀਆ ਇਹ ਤੇ ਜ਼ਰੂਰੀ ਚੀਜ਼ ਇਹ ਹੈ ਜਿੱਥੋਂ ਅਸੀਂ ਆਪਣੇ ਵਿਰਸੇ ਨਾਲ, ਆਪਣੇ ਇਤਿਹਾਸ ਨਾਲ ਜੁੜਨਾ। ਤੇ ਵੱਧ ਤੋਂ ਵੱਧ ਸੰਗਤ ਕਿਤਾਬਾਂ ਵੀ ਲੈ ਰਹੀ ਹੈ, ਧਰਮ ਦਾ ਸਾਹਿਤ ਵੀ ਲੈ ਰਹੀ ਹੈ ਤੇ ਗੁਰੂ ਕਿਰਪਾ ਨਾਲ ਸਾਰੇ ਧਰਮ ਦਾ ਕੰਮ ਕੀਤਾ।
ਕੋਈ ਪੈਸੇ ਦਾ
ਨਹੀਂ, ਸਾਨੂੰ ਫਰੀ ਮਿਲੀ। ਸ਼੍ਰੋਮਣੀ ਕਮੇਟੀ ਨੇ ਬਹੁਤ ਪਿਆਰ ਨਾਲ ਸਾਨੂੰ, ਉਹਨਾਂ ਨੇ ਮਾਣ ਨਾਲ ਬਲਕਿ ਕਿਹਾ ਵੀ ਨਹੀਂ, ਤੁਸੀਂ ਬਹੁਤ ਚੰਗਾ ਕਾਰਜ ਕਰ ਰਹੇ ਹੋ ਤੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਏਗੀ, ਨਾ ਤੁਹਾਡੇ ਕੋਲ ਕੋਈ ਆਏਗਾ, ਨਾ ਤੁਹਾਨੂੰ ਤੰਗ ਕੀਤਾ ਜਾਏਗਾ, ਤੁਸੀਂ ਬਿਲਕੁਲ ਬੇਖੌਫ ਹੋ ਲੰਗਰ।
ਕੀ ਨਾਂ ਤੁਹਾਡਾ?
ਭਗਵਾਨ ਸਿੰਘ ਹੈ ਜੀ।
ਭਗਵਾਨ ਸਿੰਘ ਜੀ, ਨਾਂ ਬੜਾ ਸੋਹਣਾ ਤੇ ਦੋਨੋਂ ਕੰਮ ਹੋ ਜਾਂਦੇ ਨੇ, ਤੁਹਾਨੂੰ ਵੀ ਮਿਲਿਆ ਜਾਂਦਾ ਤੇ ਤੂੰ ਆਪਦਾ ਨਾਮ ਮਿਲਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਇਤਿਹਾਸ ਆ ਇਸ ਜਗ੍ਹਾ ਦਾ ਤੇ ਸਾਨੂੰ ਸੰਗਤਾਂ ਦਾ?
ਇਤਿਹਾਸ ਤਾਂ ਪੂਰੀ ਦੁਨੀਆ ਹੀ ਜਾਣਦੀ ਹੈ, ਪੂਰਾ ਸੰਸਾਰ।
ਜੀ।
ਇਹ ਸੰਸਾਰ ਤੇ ਇੱਥੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਆ 13 ਪੋਹ ਨੂੰ ਮਨਾਇਆ ਜਾ ਰਿਹਾ ਹੈ।
ਜੀ।
ਤੇ ਅੱਜ ਤੋਂ 5-4 ਦਿਨ ਪਹਿਲਾਂ, ਮਤਲਬ ਅੱਜ 24 ਤਰੀਕ ਆ, 4-5 ਦਿਨ ਪਹਿਲਾਂ ਹੀ ਲੰਗਰ ਤਾਂ ਹੋਰ ਜਿੰਨੇ ਵੀ ਬਾਜ਼ਾਰ ਸਜੇ ਹੋਏ ਨੇ, ਇਹ ਸਾਰੇ ਦੇਖ ਹੀ ਰਹੇ ਤੁਸੀਂ। ਤਾਂ ਇਹ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਨੀਹਾਂ 'ਚ ਚਿਣਾਏ ਆ, ਉਹਨਾਂ ਦੀ ਯਾਦਗੀਰੀ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਇਹ ਇਤਿਹਾਸ ਹੈ। ਮਾਤਾ ਗੁਜਰ ਕੌਰ ਛੋਟੇ ਛੋਟੇ ਬੱਚਿਆਂ ਨੂੰ, 9 ਤੇ 7 ਸਾਲ ਦਿਆਂ ਨੂੰ ਲੈ ਕੇ ਇੱਥੇ ਬੜੀ ਦੁੱਖ ਦੀ ਘੜੀ ਪਹੁੰਚੇ ਸੀ। ਮੈਂ ਤਾਂ ਕੁਛ ਦੱਸ ਨਹੀਂ ਸਕਦਾ ਹੁਣ, ਇਹ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ। ਆਏ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।